ਪੰਜਾਬ ਸਰਕਾਰ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਚਲਾਈ ਜਾ ਰਹੀ ਯੁੱਧ ਨਸ਼ਾ ਵਿਰੁੱਧ ਮੁਹਿੰਮ ਨੂੰ ਲੋਕਾਂ ਦਾ ਪਰਵਾ ਸੰਯੋਗ ਮਿਲ ਰਿਹਾ ਹੈ ਤੇ ਲੋਕ ਨਸ਼ਾ ਦੇ ਸੋਦਾਗਰਾਂ ਬਾਰੇ ਡਰ ਪੈ ਤੋਂ ਪੁਲਿਸ ਨੂੰ ਜਾਣਕਾਰੀ ਦੇ ਰਹੇ ਨੇ ਸਰਕਾਰ ਦੇ ਸੁਪਰਾਲੇ ਤੋਂ ਇਹ ਸਪਸ਼ਟ ਹੈ ਕਿ ਪੰਜਾਬ ਦੀ ਤਰਤੀ ਤੇ ਹੁਣ ਜ਼ਿਆਦਾ ਦੇਰ ਨਸ਼ੇ ਨਹੀਂ ਰਹਿਣਗੇ ਇਹ ਪ੍ਰਗਟਾਵਾ ਜਿਹੜਾ ਹਲਕਾ ਵਿਧਾਇਕ ਲਖਬੀਰ ਸਿੰਘ ਰਾਏ ਨੇ ਯੁੱਧ ਨਸ਼ਾ ਵਿਰੁੱਧ ਮੁਹਿੰਮ ਅਧੀਨ ਪਿੰਡ ਸਾਨੀਪੁਰ ਵਿਖੇ ਕੀਤੀ ਨਸ਼ਾ ਮੁਕਤੀ ਯਾਤਰਾ ਦੌਰਾਨ ਪਿੰਡਾਂ ਦੇ ਲੋਕਾਨਾਂ ਮੀਟਿੰਗ ਦੌਰਾਨ ਕੀਤਾ ਅਤੇ ਉਥੇ ਉਹਨਾਂ ਕਿਹਾ ਕਿ ਸਰਕਾਰ ਵੱਲੋਂ ਨਸ਼ਾ ਦੇ ਖਾਤਮੇ ਲਈ ਕੀਤੇ ਜਾ ਰਹੇ ਸਖਤ ਫੈਸਲੇ ਸਦਕਾ ਹੁਣ ਪੰਜਾਬ ਦੀ ਧਰਤੀ ਨੂੰ ਨਸ਼ਾ ਦੇ ਬਹੁਤੇ ਵਪਾਰੀ ਛੱਡ ਕੇ ਚਲੇ ਗਏ ਨੇ ਅਤੇ ਉਥੇ ਨਸ਼ਾ ਦਾ ਸੇਵਨ ਕਰਨ ਵਾਲੇ ਨੌਜਵਾਨ ਵੀ ਸਵੈ ਇੱਛਾ ਨਾਲ ਨਸ਼ਾ ਦਾ ਤਿਆਗ ਕਰ ਰਹੇ ਨੇ ਇਸ ਦੌਰਾਨ ਸਰਪੰਚਾ ਤੇ ਹੋਰ ਲੋਕਾਂ ਨੂੰ ਆਪਣੇ ਪਿੰਡਾਂ 'ਚ ਨਸ਼ਾ ਨਾ ਵੇਚਣ ਨਾਹੀਂ ਉਥੇ ਉਹਨਾਂ ਨਸ਼ਿਆਂ ਦੇ ਖਿਲਾਫ ਜਾਗਰੂਕਤ ਕਰਨ ਪ੍ਰਤੀ ਸੌਂ ਵੀ ਚੁਕਾਈ ਹੈ ਚਾਰ ਸਰਕਾਰ ਵੱਲੋਂ ਯੁਧ ਨਸ਼ਿਆਂ ਵਿਰੁੱਧ ਮਹਿੰਮ ਤਹਿਤ ਅੱਜ ਪਿੰਡ ਕੋਜੇ ਮજરા ਔਰ ਹੁਣ ਅਸੀਂ ਸੈਮੀਪਰ ਆਏ ਆ ਇਹ ਪਿੰਡਾਂ ਦੇ ਵਿੱਚ ਅਸੀਂ ਤੁਸੀਂ ਦੇਖ ਰਹੇ ਹੋ ਕਿ ਕਿੰਨੀ ਸੰਗਤ ਆਈ ਹੈ ਔਰ ਲੋਕਾਂ ਦਾ ਜਿਹੜਾ ਅੱਜ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦਾ ਜਿਹੜਾ ਅਪੀਲ ਹੈ ਉਹਨਾਂ ਨੂੰ ਇੰਨੀ ਮਤਲਬ ਅਫੈਕਟ ਹੋ ਰਿਹਾ ਕਿ ਤੁਸੀਂ ਆਲੇ-ਦੁਆਲੇ ਵੀ ਦੇਖ ਸਕਦੇ ਹੋ ਲੋਕਾਂ ਨੇ ਮਨ ਚ ਹੈ ਕਿ ਅਸੀਂ ਪੰਜਾਬ ਤੋਂ ਨਸ਼ਾ ਖਤਮ ਕਰਨਾ ਇਹ ਨਸ਼ਾ ਖਤਮ ਕਰਨ ਦੀ ਸਰਕਾਰ ਨਹੀਂ ਕਰ ਸਕਦੀ ਪ੍ਰਸ਼ਾਸਨ ਨਹੀਂ ਕਰ ਸਕਦੀ ਕੀ ਆਮ ਲੋਕ ਕਰ ਸਕਦੇ ਆ ਇਹ ਸਾਡੀਆਂ ਮਾਵਾਂ ਪੈਣਾ ਸਾਡੇ ਨੌਜਵਾਨ ਤੁਸੀਂ ਦੇਖੋਗੇ ਬਹੁਤ ਵੱਡੀ ਗਿਣਤੀ ਚ ਆਇਆ ਔਰ ਸਭ ਨੇ ਅਸੀਂ ਸੌ ਚੱਕੀ ਹੈ ਕਿ ਅਸੀਂ ਨਸ਼ਾ ਖਤਮ ਕਰਕੇ ਰਹਾਗੇ ਔਰ ਮੈਂ ਕਹਿ ਸਕਦਾ ਕਿ ਪੰਜਾਬ ਦੇ ਵਿੱਚ ਜਿੱਦੋਂ ਦੀ ਇਹ ਮਹਿਮ ਚੱਲੀ ਹੈ ਨਸ਼ੇ ਦੇ ਵਿੱਚ ਬਹੁਤ ਭਾਰੀ ਗਰਾਫਟ ਹੋਈ ਹੈ ਚੰਦ ਲੋਕ ਹੀ ਰਹਿ ਗਏ ਜਿਹੜੇ ਨਸ਼ਾ ਖਾਂਦੇ ਨੇ ਔਰ ਵੇਚਣ ਵਾਲਿਆਂ ਤਾਂ ਅਸੀਂ ਪੰਜਾਬ ਤੋਂ ਬਾਹਰ ਕਰਤਾ ਉਹਦਾ ਪੰਜਾਬ 'ਚ ਰਹਿਣੇ ਨਹੀਂ ਦਿੱਤੇ ਅੱਜ ਕਿਸੇ ਪਿੰਡ 'ਚ ਇਹ ਗੱਲ ਨਹੀਂ ਆਉਂਦੀ ਕਿ ਕੋਈ ਨਸ਼ਾ ਵੇਚਣ ਆਉਂਦਾ ਮੋਟਰਸਾਈਕਲ ਤੇ ਆ ਕਿਸੇ ਪੀਸ ਤੇ ਸੋ ਮਾਨਯੋਗ ਸਰਦਾਰ ਪ੍ਰਵਸੀ ਮਾਨ ਦਾ ਧੰਨਵਾਦ ਕਰਦੇ ਆਂ ਔਰ ਅਸੀਂ ਸਾਰੇ ਇਕੱਠੇ ਹੋ ਕੇ ਸਾਡੀਆਂ ਪੰਚਾਇਤਾਂ ਸਾਡੇ ਪਿੰਡ ਦੇ ਲੋਕ ਸਾਡੀਆਂ ਮਾਵਾਂ ਭੈਣਾਂ ਨੌਜਵਾਨ ਇਹ ਯੁੱਧ ਵਿੱਚ ਵੱਧ ਚੜ ਕੇ ਹਿੱਸਾ ਲਵਾਂਗੇ ਔਰ ਇਹ ਜੁੱਟ ਕੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਵਾਂਗੇ। ਕਿੰਨਾਂ ਵਿੱਚ ਕੀ ਅਪੀਲ ਕਰਦੇ ਤੁਸੀਂ ਸਰ ਮੈਂ ਦੇਖਿਆ ਤੁਸੀਂ ਅਪੀਲ ਕਿੰਨੇ ਲੋਕ ਆਪਣੇ ਆਪ ਆ ਰਹੇ ਆਪ ਮਾਰੇ ਆ ਰਹੇ ਨੇ ਇਹ ਜਿਹੜਾ ਨਸ਼ੂਯੁੱਧ ਨਸ਼ਿਆਂ ਵਿਰੁੱਧ ਹੈ ਇਹਦਾ ਅਸਰ ਇਹ ਨਾ ਹੋ ਰਿਹਾ ਕਿ ਸਾਡੇ ਨੌਜਵਾਨ ਜਿਹੜੇ ਨਸ਼ਾ ਕਰਦੇ ਸੀ ਉਹ ਵੀ ਸਾਡੇ ਕੋਲ ਆ ਕੇ ਕਹਿ ਰਹੇ ਮੈਨੂੰ ਇੱਥੋਂ ਮਿਲੇ ਕੇ ਅੰਕਲ ਜੀ ਸਾਡਾ ਇਲਾਜ ਕਰਾ ਦਿਓ ਉਹਨੇ ਅਸੀਂ ਨਸ਼ੇ ਨਹੀਂ ਖਾਣੇ ਸੋ ਬਹੁਤ ਵੱਡੀ ਜਿਹੜੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੀ ਮਹਿਮਾ ਇਹਨੂੰ ਘਰ ਆ ਮਿਲ ਰਿਹਾ ਹੈ ਐ ਸਰਪੰਚ ਇੰਦਰਦੀਪ ਸਿੰਘ ਪਿੰਡ ਸਾਨੀਪੁਰ ਅੱਜ ਸਰਕਾਰ ਨੇ ਜੋ ਯੁੱਧ ਨਸ਼ਿਆਂ ਵਿਰੁੱਧ ਮਹਿਮ ਦਾ ਆਗਾਜ਼ ਕਰਿਆ ਸਾਡੇ ਨਗਰ ਤੇ ਸਬੰਧਿਤ ਪ੍ਰੋਗਰਾਮ ਰੱਖਿਆ ਸੀ ਦੇਖੋ ਤੁਸੀਂ ਲੋਕਾਂ ਚ ਕਿੰਨਾ ਉਤਸ਼ਾਹ ਹੈ ਕਿੰਨਾ ਲੋਕ ਸੀਐਮ ਭਗਵੰਤ ਸਿੰਘ ਮਾਨ ਦਾ ਧੰਨਵਾਦ ਕਰ ਰਹੇ ਨੇ ਸ਼ੁਕਰੀਆ ਦਾ ਕਰ ਰਹੇ ਨੇ ਕਿ ਕਿਸੇ ਸਰਕਾਰ ਨੇ ਇਸ ਜੀਵਲ ਵੀ ਧਿਆਨ ਦਿੱਤਾ। ਬਾਕੀ ਡਵੈਲਪਮੈਂਟ ਵੀ ਸਰਕਾਰਾਂ ਕਰੀ ਹੋ ਜਾਂਦੀਆਂ ਨੇ ਹੋਰ ਕੰਮ ਵੀ ਹੋਈ ਜਾਂਦੇ ਨੇ ਪਰ ਇਹ ਜਿਹੜਾ ਵੱਡਾ ਕੋਹੜ ਸੀਗਾ ਪੰਜਾਬ ਤੇ ਇੱਕ ਕਲੰਕ ਲੱਗਿਆ ਹੋਇਆ ਸੀ। ਇਸ ਕਲੰਕ ਨੂੰ ਮਿਟਾਉਣ ਲਈ ਤਾਂ ਅੱਜ ਅਸੀਂ ਇਸ ਨਗਰ ਨੇ ਬਹੁਤ ਸਾਧੰਦਾ ਸਰਕਾਰਦਾਰ ਮੈਂ ਆਪਣੇ ਵੱਲੋਂ ਪੰਜ ਗ੍ਰਾਮ ਪੰਚਾਇਤ ਵੱਲੋਂ ਸਰਕਾਰ ਨੂੰ ਐਮਐਲਏ ਸਾਹਿਬ ਨੂੰ ਵਿਸ਼ਵਾਸ ਦਿਵਾਉਣਾ ਕਿ ਅਸੀਂ ਜਿੱਥੇ ਵੀ ਸਾਡੀ ਪੰਚਾਇਤ ਦੀ ਲੋੜ ਹੋਈ ਸਾਡੇ ਨਗਰ 'ਚ ਕੋਈ ਵੀ ਇਹੋ ਜਿਹਾ ਬੰਦਾ ਨਸ਼ਾ ਜੇ ਵਿਚਨਾਲਾ ਦਾ ਵੈਸੇ ਹੈ ਨਹੀਂ ਸਾਡੇ ਕੋਈ ਅਜਿਹੀ ਗੱਲ ਹੈ ਹੀ ਨਹੀਂ ਜੇ ਕਦੇ ਹੋਈ ਵੀ ਤਾਂ ਅਸੀਂ ਸਾਰੇ ਆਮ ਉਹਦਾ ਵਿਰੋਧ ਕਰਕੇ ਉਹਨੂੰ ਇਸ ਕੰਮ ਤੋਂ ਹਟਵਾਵਾਂਗੇ ਜੀ ਇੰਦਾ ਕਹਿੰਦਾ ਹੋਇਆ ਧੰਨਵਾਦ ਰਾਜੂ ਜੀ ਦਾ